ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਵੀਰਾਂ ਦਾ ਸਾਡੇ YouTube channel ਦੇ ਵਿੱਚ ਸਵਾਗਤ ਹੈ। ਸੋ ਆਓ ਜੀ, ਹੁਣ ਢੋਲਕੀ ਦਾ ਆਪਾਂ ਜੋ ਦੂਜਾ ਹੱਥ ਹੈ ਉਹਨੂੰ ਸ਼ੁਰੂ ਕਰਦੇ ਹਾਂ ਤੇ ਧਿਆਨ ਨਾਲ ਸਾਰੇ ਵੀਰਾਂ ਨੇ ਹਨਾ ਦੇਖਣਾ। ਪਹਿਲਾਂ ਮੈਂ ਤੁਹਾਨੂੰ ਧਾਰਨਾ ਗਾ ਕੇ ਉਹਦੇ ਵਿੱਚ ਮਤਲਬ ਹੱਥ ਵਜਾ ਕੇ ਦਿਖਾਉਣਾ ਵੀ ਆਹ ਹੱਥ ਆਪਾਂ ਨੇ ਅੱਗੇ ਕਰਨਾ ਤੇ ਫਿਰ ਅੱਗੇ ਉਸ ਤੋਂ ਬਾਅਦ ਮੈਂ ਤੁਹਾਨੂੰ ਸਲੋਅ ਵਿੱਚ ਦੱਸਾਂਗਾ। ਤੇ ਹੋਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਸਾਡਾ YouTube channel ਜੋ ਚੱਲ ਰਿਹਾ ਤੁਹਾਨੂੰ ਪਤਾ ਹੀ ਹੈ, ਸਬਸਕ੍ਰਾਈਬ ਕਰੋ ਤਾਂ ਕਿ ਹੋਰ ਵੀ ਆਪਣੇ ਨਾਲ ਬਾਈ ਜੁੜਨ ਤੇ ਜਿੰਨਾ ਜਲਦੀ ਹੋ ਸਕਦਾ ਹੈ ਤੇ ਆਪਾਂ ਉਨਾ ਜਲਦੀ ਤੁਹਾਨੂੰ ਢੋਲਕ ਸਿਖਾਵਾਂਗੇ। ਸੋ ਇਸ ਕਰਕੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੈ ਤੇ ਜੋ ਪਿਆਰ ਬਖਸ਼ਦੇ ਆ ਇੰਨਾ। ਤੋ ਆਓ ਜੀ, ਹੁਣ ਦੂਜਾ ਹੱਥ ਆਪਾਂ ਸ਼ੁਰੂ ਕਰਦੇ ਹਾਂ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਠੀਕ ਹੈ ਜੀ, ਇਹ ਹੁਣ ਦੇਖੋ ਤੁਸੀਂ, ਇਹ ਮਾਰਨਾ ਹੈ ਵੀਰੇ। ਠੀਕ ਹੈ ਜੀ, ਆ ਜਦੋਂ ਇੱਥੇ ਵੱਜਦਾ ਇੱਧਰ ਧਾਮੇ ਤੇ ਵੱਜੂਗਾ, ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਵੀ ਕਿਸ ਤਰ੍ਹਾਂ ਵੱਜਦਾ। ਠੀਕ ਹੈ। ਸੋ ਆਓ ਹੁਣ ਤੁਹਾਨੂੰ ਮੈਂ ਧਾਮੇ ਵਾਲਾ ਦੱਸਦਾ ਵੀ ਕਿਸ ਤਰ੍ਹਾਂ ਵੱਜਦਾ ਹੱਥ। ਤੇ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਸਾਡਾ YouTube channel ਭਾਈ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਅੱਗੇ ਦੀ ਅੱਗੇ ਵੀਡੀਓ ਜੋ ਵੀ ਵੀਡੀਓ ਪਾਈਏ ਤੁਹਾਨੂੰ ਪਹਿਲਾਂ ਮਿਲਣ ਸਾਡੇ। ਸੋ ਦੇਖੋ, ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਧਰ ਹਨਾ, ਜਦੋਂ ਆਹ ਉੱਪਰ ਵੱਜਦਾ, ਇੱਧਰ ਤਾਲੀ 'ਤੇ ਆਹ ਚੀਜ਼ ਵੱਜਦੀ, ਇੱਧਰੋਂ ਆਹ ਵੱਜਦੀ ਹੈ। ਜਦੋਂ ਆਹ ਵੱਜੂਗੀ ਨਾ ਦੂਜੀ ਵਾਰ, ਇੱਕ ਵਾਰੀ ਤਾਂ ਆਹ ਹੋ ਗਿਆ, ਜਦੋਂ ਇੱਥੋਂ ਵੱਜ ਕੇ ਵੱਜੂ, ਇਹ ਤਾਂ ਵੱਜੂਗੀ, ਆਹ ਚੀਜ਼ ਦੋਨੇ ਇਕੱਠੇ ਵੱਜਣਗੇ ਤੇ ਫਿਰ ਇੱਥੇ ਇੱਕ ਹੋਰ ਵੱਜੂਗੀ, ਥੱਲੇ ਠਿੱਪੀ ਵੱਜੂਗੀ ਤੇ ਉਦੋਂ ਬਾਅਦ 'ਚੋਂ ਫਿਰ ਆਹ ਚੀਜ਼, ਇਹ ਫਿਰ ਥਾਪ ਹੈ, ਇਹਦੇ ਨਾਲ ਇਹ ਥਾਪ ਹੈ ਤੇ ਇਹਨੂੰ ਜਿੰਨਾ ਵੀ ਮਜ਼ਬੂਤ ਕਰ ਸਕਦੇ ਆਪਾਂ ਉਨਾ ਹਨਾ ਵੀ ਵਧੀਆ ਬਣਾਈਏ। ਜਿੰਨਾ ਥਾਪ ਨੇ ਹੱਥ ਕਲੀਅਰ ਬਣਾਉਣਾ ਉਨਾ ਹੀ, ਤੇ ਜਿੰਨਾ ਥਾਪ ਨੇ ਮਤਲਬ ਹੱਥ ਆਪਣਾ ਕਲੀਅਰ ਕਰਨਾ ਨਾ, ਹੋਰ ਕਿਸੇ ਚੀਜ਼ ਨੇ ਨਹੀਂ ਕਰਨਾ। ਇਸ ਕਰਕੇ ਵੀ ਧਿਆਨ ਦਿਓ ਤੇ ਇਸ ਚੀਜ਼ ਦਾ ਦੇਖੋ।
ਠੀਕ ਹੈ ਜੀ। ਤੇ ਇਹਦਾ ਧਿਆਨ ਰੱਖਣਾ ਖਾਸ ਕਰਕੇ ਤੇ ਮਿਹਨਤ ਜ਼ਰੂਰ ਕਰਨੀ ਹੈ, ਮਿਹਨਤ ਦੇ ਨਾਲ ਹੀ ਆ ਵੀਰੇ ਸਾਰਾ ਕੁਛ। ਤੇ ਸਾਡਾ YouTube channel ਜੋ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਮਿਹਨਤ ਜ਼ਰੂਰ ਕਰੋ, ਤਾਂ ਹੀ ਇਹ ਸਿੱਖ ਸਕਦੇ ਆਪਾਂ। ਤੇ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।